ਮੇਰੀ ਦਿੱਲੀ ਗੌਰਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਆ, ਇਹ ਜਿਹੜਾ ਤੁਸੀਂ ਦੁਬਾਰੇ ਪੰਜਾਬ ਨੂੰ ਲੁੱਟਣ ਦਾ ਨਵਾਂ ਤਰੀਕਾ ਲੱਭਿਆ ਵਾ, ਲੈਂਡ ਪੂਲਿੰਗ ਵਾਲਾ ਮਸਲਾ ਜਿਹੜਾ ਤੁਸੀਂ ਖੜਾ ਕੀਤਾ ਨਵਾਂ, ਤੇ ਇਹ ਉਹੀ ਕੰਮ ਆ ਜਿਹੜਾ ਇੰਦਰਾ ਨੇ ਪੰਜਾਬ ਦਾ ਪਾਣੀ ਲੁੱਟਣ ਵਾਸਤੇ ਜਿਹੜਾ ਐਸ ਵਾਈ ਐਲ ਵਾਲਾ ਉਹਨੇ ਜਿਹੜਾ ਲੈ ਕੇ ਆਇਆ ਲੈ ਕੇ ਆਈ ਸੀਗੀ। ਤੇ ਮੇਰੇ ਹਿਸਾਬ ਨਾਲ ਦਿੱਲੀ ਨੂੰ ਜਿਹੜਾ ਨਾ ਵੀ ਜਦੋਂ ਪਿਛਲੀ ਵਾਰਾਂ ਪੰਜਾਬ ਨੇ ਮੋਢਿਆਂ ਤੋਂ ਕਹੀਆਂ ਲਾਹ ਕੇ ਤੇ ਜਦੋਂ ਸੰਤਾਲੀਆਂ ਰੱਖੀਆਂ ਸੀ ਨਾ, ਤੇ ਮੇਰੇ ਹਿਸਾਬ ਨਾਲ ਹੱਲੇ ਉਹ ਭੁੱਲਿਆ ਨੀ ਗਾ। ਸਾਡੇ ਘਰਾਂ 'ਚ ਦੀਵੇ ਬਲਣ ਨਾ ਬਲਣ, ਦੀਵਾਲੀ ਤੁਸੀਂ ਵੀ ਨਹੀਂ ਵੇਖਦੇ, ਤੇ ਇਹ ਸੱਥਰ ਇਕੱਲੇ ਸਾਡੇ ਘਰਾਂ 'ਚ ਨਹੀਂ ਕੋਈ ਵਿਛਣੇ, ਤੇ ਇਹਦਾ ਸੇਕ ਦਿੱਲੀ ਤੱਕ ਜਾਊਗਾ। ਉਹ ਤੇ ਨਾਲ ਜਿਹੜੇ ਉਹਨਾਂ ਦੇ ਭਾਵੇਂ ਕਿਸੇ ਨੇ ਫੀਤਾ ਕਿਉਂ ਨਹੀਂ ਫੜਿਆ, ਭਾਵੇਂ ਉਹਨਾਂ ਦਾ ਡਰਾਈਵਰ ਆ, ਵੀ ਕੋਈ ਵੀ ਐਸਾ ਬੰਦਾ ਜਿਹੜਾ ਵੀ ਇਸ ਪ੍ਰੋਜੈਕਟ ਦੇ ਨਾਲ ਜੁੜਿਆ ਹੋਊਗਾ ਨਾ, ਇਹਨਾਂ ਦੇ ਪਿੱਛੇ ਇਹਨਾਂ ਦਾ ਖੁਰਾ ਖੋਜ ਕੱਢ ਕੇ ਘਰਾਂ 'ਚੋਂ ਲੱਭ ਲੱਭ ਕੇ ਅਸੀਂ ਟਾਰਗੇਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਦਿੱਲੀ ਗੌਰਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ, ਜਿਹੜੀ ਦਿੱਲੀ ਦੀ ਇਸ ਸਮੇਂ ਹੱਥ ਟੋਕਾ ਬਣੀ ਆ ਪੰਜਾਬ ਨੂੰ ਲੁੱਟਣ ਵਾਸਤੇ ਤੇ ਕੁੱਟਣ ਵਾਸਤੇ, ਮਾਨ ਸਰਕਾਰ ਨੂੰ ਇਹ ਚੇਤਾਵਨੀ ਆ ਕਿ ਇਹ ਜਿਹੜਾ ਤੁਸੀਂ ਦੁਬਾਰੇ ਪੰਜਾਬ ਨੂੰ ਲੁੱਟਣ ਦਾ ਨਵਾਂ ਤਰੀਕਾ ਲੱਭਿਆ ਵਾ, ਲੈਂਡ ਪੂਲਿੰਗ ਵਾਲਾ ਮਸਲਾ ਜਿਹੜਾ ਤੁਸੀਂ ਖੜਾ ਕੀਤਾ ਨਵਾਂ, ਤੇ ਇਹ ਉਹੀ ਕੰਮ ਆ ਜਿਹੜਾ ਇੰਦਰਾ ਨੇ ਪੰਜਾਬ ਦਾ ਪਾਣੀ ਲੁੱਟਣ ਵਾਸਤੇ ਜਿਹੜਾ ਐਸ ਵਾਈ ਐਲ ਵਾਲਾ ਉਹਨੇ ਜਿਹੜਾ ਲੈ ਕੇ ਆਇਆ ਲੈ ਕੇ ਆਈ ਸੀਗੀ ਫਾਰਮੂਲਾ, ਤੇ ਉਹਦੇ ਤੋਂ ਬਾਅਦ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਜਿਹੜੀ ਹੈਗੀ ਹੈਗੀ ਇਹਦੀ ਬੇਅੰਤ ਦੀ ਗੌਰਮੈਂਟ ਬੇਅੰਤੇ ਦੀ ਸੀਗੀ, ਉਹਨੇ ਕੰਮ ਕੀਤਾ ਸੀਗਾ, ਤੇ ਉਹ ਕੰਮ ਉਸੇ ਰਾਹ ਦੇ ਉੱਤੇ ਹੁਣ ਭਗਵੰਤ ਮਾਨ ਸਰਕਾਰ ਤੁਰ ਪਈ ਆ। ਤੇ ਪੰਜਾਬ ਇਹ ਜਿੰਨਾ ਚਿਰ ਨਹੀਂ ਨਾ ਬੋਲਦਾ, ਉਨਾ ਚਿਰ ਇੱਥੇ ਸ਼ਾਂਤੀ ਆ। ਤੇ ਜੇ ਪੰਜਾਬ ਇੱਕ ਵਾਰ ਖੜਾ ਹੋ ਗਿਆ ਨਾ, ਤੇ ਮੇਰੇ ਹਿਸਾਬ ਨਾਲ ਦਿੱਲੀ ਨੂੰ ਜਿਹੜਾ ਨਾ ਵੀ ਜਦੋਂ ਪਿਛਲੀ ਵਾਰਾਂ ਪੰਜਾਬ ਨੇ ਮੋਢਿਆਂ ਤੋਂ ਕਹੀਆਂ ਲਾਹ ਕੇ ਤੇ ਜਦੋਂ ਸੰਤਾਲੀਆਂ ਰੱਖੀਆਂ ਸੀ ਨਾ, ਤੇ ਮੇਰੇ ਹਿਸਾਬ ਨਾਲ ਹੱਲੇ ਉਹ ਭੁੱਲਿਆ ਨੀ ਗਾ। ਤੇ ਜੇ ਦੁਬਾਰੇ ਇਹਨਾਂ ਨੇ ਉਹ ਦੌਰ ਦੁਹਰਾਉਣਾ ਵਾ ਤੇ ਇਹ ਗੌਰਮੈਂਟ ਦੀ ਮਰਜ਼ੀ ਆ। ਤੇ ਜਿਹੜਾ ਲੈਂਡ ਪੂਲਿੰਗ ਵਾਲਾ ਮਸਲਾ ਵਾ, ਇਹ ਕਾਗਜ਼ਾਂ ਤੇ ਪਾਸ ਕਰ ਦੋਗੇ, ਅਖੀਰ ਜਿਹੜਾ ਇਹ ਬਣਨਾ ਵਾ ਪ੍ਰੋਗਰਾਮ, ਆਪਣਾ ਪਲਾਨ ਜਿਹੜਾ ਇਹਨੂੰ ਜਦੋਂ ਗਰਾਊਂਡ ਦੇ ਉੱਤੇ ਲਾਗੂ ਕਰਨਾ ਵਾ, ਕਰਨਾ ਤੇ ਇੱਥੇ ਪੰਜਾਬ ਆ ਕੇ ਪੈਣਾ ਵਾ।
ਉਹ ਉੱਥੇ ਪਾਸ ਤੇ ਹੋ ਗਈ ਸੀਗੀ ਕਾਗਜ਼ਾਂ ਦੇ ਵਿੱਚ, ਤੇ ਇਹ ਉਸਾਰੀ ਤੇ ਅਖੀਰ ਗਰਾਊਂਡ ਤੇ ਆ ਕੇ ਹੋਣੀ ਸੀ ਨਾ, ਪੰਜਾਬ 'ਚ ਹੀ ਆ ਕੇ ਹੋਣੀ ਸੀ ਨਾ। ਤੇ ਆ ਹੁਣ ਤੱਕ ਬਣ ਰਹੀ ਐ ਐਸ ਵਾਈ ਐਲ। ਤੇ ਇਹ ਜਟਾਣਾ ਉਹ ਇੱਕ ਨਹੀਂ, ਇੱਥੇ ਹਰ ਘਰ ਹੀ ਜਟਾਣੇ ਜੰਮਦੇ, ਪੰਜਾਬ ਦੀ ਧਰਤੀ ਐਸੀ ਆ। ਤੇ ਇਹ ਤੁਹਾਨੂੰ ਜਿਹੜਾ ਨਾ ਇਹ ਦੁਬਾਰੇ ਉਹ ਦੌਰ ਚੇਤਾ ਆ ਜਾਏਗਾ ਜੇ ਸਰਕਾਰ ਨਾ ਟਲੀ ਆਪਣੀ ਜਿਹੜੀ ਆ ਇਹਦੀ ਗੰਦੀ ਸੋਚ ਤੋਂ ਨਾ, ਜਿਹੜੀ ਪੰਜਾਬ ਨੂੰ ਇਹਨੇ ਖੁੱਡੇ ਲਾਈਨ ਲਾਉਣ ਦੇ ਤੇ ਪੰਜਾਬ ਨੂੰ ਲੁੱਟਣ ਦਾ ਤੇ ਖਤਮ ਕਰਨ ਦਾ ਜੋ ਇਹਨੇ ਮਨਸੂਬਾ ਬਣਾਇਆ ਵਾ, ਉਹਦੇ ਤੋਂ ਜੇ ਪਿੱਛੇ ਨਹੀਂ ਮੁੜਦੀ ਤੇ ਇਹ ਜੇ ਜੇ ਇਹਦਾ ਤਹੀਆ ਵਾ ਵੀ ਅਸੀਂ ਪੰਜਾਬ ਨਾਲ ਇਸ ਇਹੋ ਵਿਹਾਰ ਕਰਨਾ, ਤੇ ਫਿਰ ਪੰਜਾਬ ਦਾ ਵੀ ਇਸ ਗੱਲ ਤੇ ਤਹੀਆ ਵੀ ਸਰਕਾਰ ਦੀ ਹੀ ਜਿਹੜੀ ਕੋਈ ਵੀ ਆ ਨਾ ਵੀ ਐਸੀ ਚਾਲ ਐਸਾ ਮਨਸੂਬਾ ਕਾਮਯਾਬ ਨਹੀਂ ਹੋਣ ਦੇਣਾ। ਸਾਡੇ ਘਰਾਂ 'ਚ ਦੀਵੇ ਬਲਣ ਨਾ ਬਲਣ, ਦੀਵਾਲੀ ਤੁਸੀਂ ਵੀ ਨਹੀਂ ਵੇਖਦੇ, ਤੇ ਇਹ ਸੱਥਰ ਇਕੱਲੇ ਸਾਡੇ ਘਰਾਂ 'ਚ ਨਹੀਂ ਫਿਰ ਵਿਛਣੇ, ਤੇ ਇਹਦਾ ਸੇਕ ਦਿੱਲੀ ਤੱਕ ਜਾਊਗਾ ਤੇ ਇਹਦੇ ਤੋਂ ਅਛੂਤੀ ਮਾਨ ਸਰਕਾਰ ਵੀ ਨਹੀਂ ਰਹੂਗੀ। ਤੇ ਇਹ ਭਗਵੰਤ ਮਾਨ ਨੂੰ ਇਸ ਗੱਲ ਦਾ ਆਪਣੇ ਦਿਮਾਗ 'ਚੋਂ ਕੱਢ ਦੇਣਾ ਚਾਹੀਦਾ ਵਹਿਮ ਵੀ ਸਿਕਿਉਰਿਟੀ ਆ। ਸਿਕਿਉਰਿਟੀ ਬੇਅੰਤੀ ਕੋਲ ਵੀ ਬੜੀ ਸੀ ਤੇ ਸਿਕਿਉਰਿਟੀ ਇੰਦਰਾ ਕੋਲ ਵੀ ਬੜੀ ਸੀਗੀ। ਤੇ ਜੇ ਆਪਣੇ ਇਹ ਐਸ ਆਪਣੇ ਜਿਹੜੇ ਜਿਹੜਾ ਇਹਨੇ ਐਲਾਨ ਕੀਤਾ ਤੇ ਜਿਹੜਾ ਇਹਨੇ ਕਾਨੂੰਨ ਬਣਾਇਆ ਇਹ ਤੋਂ ਨਾ ਪਿੱਛੇ ਗਿਆ, ਤੇ ਇਸ ਗੱਲ ਦੀ ਚੇਤਾਵਨੀ ਆ ਵੀ ਆ ਇਹ ਕਾਨੂੰਨ ਤੇ ਪਾਸ ਕਰ ਦੇਣਗੇ, ਪਰ ਇਹ ਲਾਗੂ ਕਰਨ ਵਾਸਤੇ ਜਿਹੜੇ ਆਉਣਗੇ ਨਾ ਉਹ ਆ ਜਾਣਗੇ, ਵਾਪਸ ਨਹੀਂ ਜਾਣਗੇ। ਜਾਣਗੇ ਤੇ ਫਿਰ ਨਾ ਉਹ ਚਾਰ ਚਾਰ ਬੰਦੇ ਚੁੱਕ ਕੇ ਲੈ ਕੇ ਜਾਣਗੇ, ਪੈਰਾਂ ਤੇ ਨਹੀਂ ਜੋ ਤੁਰ ਕੇ ਆਉਣਗੇ, ਤੁਰ ਕੇ ਜਾਣਗੇ। ਐਸ ਵਾਈ ਐਲ ਜਿਹੜੇ ਬਣਾਉਣ ਆਏ ਸੀਗੇ ਤੇ ਇਸ ਗੱਲ ਤੋਂ ਭਲੀ ਭਾਤੀ ਸਰਕਾਰ ਜਾਣੂ ਆ ਵੀ ਕੀ ਬਣਿਆ ਸੀ ਉਹਨਾਂ ਨਾਲ, ਤੇ ਬਣਨਾ ਲੈਂਡ ਪੂਲਿੰਗ ਵਾਲਿਆਂ ਨਾਲ ਵੀ ਇਹੋ ਕੋਈ ਆ। ਜਿਹੜੇ ਇੱਥੇ ਜ਼ਮੀਨਾਂ ਅਕਵਾਇਰ ਕਰਨ ਆਉਣਗੇ ਤੇ ਉਹ ਪ੍ਰੋਜੈਕਟਾਂ ਨੂੰ ਲਾਉਣ ਆਉਣਗੇ ਨਾ, ਕੰਮ ਉਹਨਾਂ ਦਾ ਵੀ ਇਹੋ ਕੋਈ ਬਣਨਾ ਜੋ ਐਸ ਵਾਈ ਐਲ ਵਾਲਿਆਂ ਨਾਲ ਹੋਇਆ ਵਾ। ਤੇ ਇਹ ਮੱਖਣ ਭੁਲੇਖੇ ਕਪਾਹ ਨਾ ਚੱਬ ਲਿਓ, ਵੜੇਵਾਂ ਵੜੇਵਾਂ ਹੋ ਕੇ ਨਿਕਲੂ। ਤੇ ਇਹ ਪੰਜਾਬ ਆ, ਇਹ ਹੋਰ ਸੂਬੇ ਨਹੀਂ ਗੇ। ਇਹ ਇੱਥੇ ਸਾਡੇ ਹੈਗਾ ਵਾ ਵੀ ਮਰਦਾ ਮਰਦਾ ਨਾ ਆਪ ਨਹੀਂ ਮਰਦਾ ਹੁੰਦਾ, ਲੈ ਕੇ ਮਰਦਾ ਹੁੰਦਾ। ਤੇ ਇਹ ਪੰਜਾਬ ਕੱਲਾ ਨਹੀਂ ਮਰਦਾ, ਮਰਨ ਲੱਗਾ ਦਿੱਲੀ ਗੌਰਮੈਂਟ ਨਾਲ ਲੈ ਕੇ ਮਰੂ, ਕੱਲਾ ਨਹੀਂ ਜਾਂਦਾ। ਤੇ ਮਸਲਾ ਕੱਲਾ ਪੰਜਾਬ ਦੇ ਕਿਸਾਨਾਂ ਦਾ ਨਹੀਂਗਾ, ਗੌਰਮੈਂਟ ਤੇ ਕਿਸਾਨਾਂ ਦੇ ਵਿਚਾਲੇ ਆ ਨਾ ਵੀ ਖਾੜਕੂ ਜਥੇਬੰਦੀਆਂ, ਬੱਬਰ ਖਾਲਸਾ ਤੇ ਹੋਰ ਜਿਹੜੀਆਂ ਖਾੜਕੂ ਜਥੇਬੰਦੀਆਂ ਵਾ, ਇਹ ਗੌਰਮੈਂਟ ਤੇ ਕਿਸਾਨਾਂ ਦੇ ਵਿੱਚ ਖੜੀਆਂ ਵਾ। ਤੇ ਕਿਸਾਨਾਂ ਦੇ ਉੱਤੇ ਕੋਈ ਵੀ ਐਸੀ ਕੋਈ ਮੁਸ਼ਕਲ ਆਏਗੀ ਤੇ ਉਹਦੇ ਵਿੱਚ ਪਹਿਲ ਦੇ ਆਧਾਰ ਤੇ ਸਾਡੇ ਸਿਰ ਲੱਗਣਗੇ ਤੇ ਫੇਰ ਕਿਸਾਨਾਂ ਦੇ ਉੱਤੇ ਕੋਈ ਵਾਰੀ ਆਏਗੀ। ਤੇ ਇਹ ਗੌਰਮੈਂਟ ਇਸ ਚੀਜ਼ ਦੀ ਤਿਆਰੀ ਕਰਕੇ ਆਵੇ ਵੀ ਇੱਥੇ ਕਿਸਾਨਾਂ ਦੀਆਂ ਡਾਂਗਾਂ ਤੇ ਕਹੀਆਂ ਨਹੀਂ ਚੱਲਣੀਆਂ, ਇੱਥੇ ਸੰਤਾਲੀਆਂ ਤੇ ਬੰਬ ਵੀ ਚੱਲਣੇ ਆ। ਜਿਹੜੇ ਵੀ ਅਧਿਕਾਰੀ ਇੱਥੇ ਕੋਈ ਵੀ ਇਸ ਪ੍ਰੋਜੈਕਟ ਵਾਸਤੇ ਆਉਣਗੇ ਤੇ ਉਹ ਇਹ ਨਾ ਸਮਝਣ ਵੀ ਇੱਥੋਂ ਜੇ ਵਾਪਸ ਚਲੇ ਜਾਣਗੇ ਘਰਾਂ ਦੇ ਵਿੱਚ ਤੇ ਸੇਫ ਆ। ਜਿਹੜਾ ਜਿਹੜਾ ਬੰਦਾ ਇੱਥੇ ਅਕਵਾਇਰ, ਜਿਹੜਾ ਅਫਸਰ ਇੱਥੇ ਅਕਵਾਇਰ ਕਰਨ ਆਏਗਾ, ਉਹ ਤੇ ਨਾਲ ਜਿਹੜੇ ਉਹਨਾਂ ਦੇ ਭਾਵੇਂ ਕਿਸੇ ਨੇ ਫੀਤਾ ਕਿਉਂ ਨਹੀਂ ਫੜਿਆ, ਭਾਵੇਂ ਉਹਨਾਂ ਦਾ ਡਰਾਈਵਰ ਆ, ਵੀ ਕੋਈ ਵੀ ਐਸਾ ਬੰਦਾ ਜਿਹੜਾ ਵੀ ਇਸ ਪ੍ਰੋਜੈਕਟ ਦੇ ਨਾਲ ਜੁੜਿਆ ਹੋਊਗਾ ਨਾ, ਇਹਨਾਂ ਦੇ ਪਿੱਛੇ ਇਹਨਾਂ ਦਾ ਖੁਰਾ ਖੋਜ ਕੱਢ ਕੇ ਘਰਾਂ ਚੋਂ ਲੱਭ ਲੱਭ ਕੇ ਅਸੀਂ ਟਾਰਗੇਟ ਕਰਾਂਗੇ। ਵੀ ਇਹ ਨਾ ਸਮਝਣ ਵੀ ਅਸੀਂ ਸਿਰਫ ਇਸ ਜਗ੍ਹਾ ਦੀ ਪਮਾਇਸ਼ ਕਰਕੇ ਗਏ ਹਾਂ, ਕਿਸੇ ਚੀਜ਼ ਦਾ ਸਿਰਫ ਅਸੀਂ ਕੋਈ ਇੱਕ ਡਾਟਾ ਬਣਾ ਕੇ ਲੈ ਕੇ ਗਏ ਹਾਂ। ਜਿਹੜਾ ਵੀ ਬੰਦਾ, ਜਿਹੜਾ ਵੀ ਅਫਸਰ ਇਸ ਪ੍ਰੋਜੈਕਟ ਦੇ ਨਾਲ ਸੰਬੰਧਿਤ ਹੋਏਗਾ, ਉਹ ਆਪਣੇ ਪਹਿਲੋਂ ਹੀ ਘਰਦਿਆਂ ਨੂੰ ਦੱਸ ਦੇਵੇ ਵੀ ਹੁਣ ਆ ਨਾ ਵੀ ਮੈਂ ਇਹ ਪ੍ਰੋਜੈਕਟ ਦੇ ਕੋਈ ਸਰਵੇ ਨਹੀਂ ਕਰਨ ਚੱਲਿਆ, ਆਪਣੀ ਮੌਤ ਦੇ ਜਿਹੜੇ ਆ ਨਾ ਬੌਂਡ ਉੱਤੇ ਦਸਤਖਤ ਕਰਕੇ ਆ ਨਾ ਕਾਗਜ਼ਾਂ ਤੇ ਵੀ ਸਾਈਨ ਕਰਨ ਚੱਲਿਆ ਵਾਂ, ਤੇ ਉਹ ਬਚੇਗਾ ਨਹੀਂ। ਪਰਮਾਤਮਾ ਨੇ ਹਾਲੇ ਤੱਕ ਕੋਈ ਵੀ ਐਸਾ ਕਾਜ ਨਹੀਂ ਜਿਹੜਾ ਸਿੰਘਾਂ ਅੱਗੇ ਅੜਿਆ ਹੋਵੇ ਤੇ ਪਰਮਾਤਮਾ ਨੇ ਅੱਗੇ ਹੋ ਕੇ ਮਦਦ ਕੀਤੀ। ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਤੇ ਤੁਹਾਡੇ ਪਾਪ ਹੈ ਨਾ ਜਿਹੜੇ, ਉਹ ਇੰਨੇ ਵੱਡੇ ਹੋ ਗਏ ਆ ਕਿ ਪੰਜਾਬ ਸਮੇਂ ਦੀ ਉਡੀਕ ਕਰ ਰਿਹਾ ਵਾ ਵੀ ਜਦੋਂ ਸਮਾਂ ਆਏਗਾ ਤੇ ਉਦੋਂ ਖਲੋਣਾ। ਇਹ ਨਾ ਹੋਵੇ ਵੀ ਉਸ ਸਮੇਂ ਤੋਂ ਪਹਿਲਾਂ ਹੀ ਪੰਜਾਬ ਨੂੰ ਖਲੋਣਾ ਪਵੇ ਤੇ ਜਿਹੜਾ ਤੁਸੀਂ ਕੋਈ ਸਮਾਂ ਇੱਥੇ ਆਪਣਾ ਜਿਹੜਾ ਤੁਹਾਡਾ ਚੱਲ ਰਿਹਾ ਵਾ ਲੁੱਟ ਖਸੁੱਟ ਦਾ ਪ੍ਰੋਗਰਾਮ, ਇਹ ਪਹਿਲਾਂ ਹੀ ਖਤਮ ਕਰਕੇ ਤੇ ਦਿੱਲੀ ਨੂੰ ਇੱਥੋਂ ਡੰਡੀ ਡੋਰੀਆ ਚੁੱਕ ਕੇ ਭੱਜਣਾ ਪਵੇ। ਤੇ ਉਹ ਅਸੀਂ ਸ਼ਾਂਤੀ ਨਾਲ ਚਾਹੁੰਦੇ ਆ ਵੀ ਜਿਹੜੇ ਜਿਹੜੇ ਰਾਹ ਦੇ ਉੱਤੇ ਪੰਜਾਬ ਤੁਰਿਆ, ਵੀ ਇੱਕ ਵਾਰ ਇਹਨੇ ਪੰਜਾਬ ਨੇ ਤੁਹਾਨੂੰ ਦੱਸਤਾ ਵੀ ਲੋਹਾ ਚੁੱਕ ਕੇ ਵੀ ਵੀ ਅਸੀਂ ਕਿੱਦਾਂ ਲੜਦੇ ਆ, ਤੇ ਐਰਕਾਂ ਵੀ ਪੰਜਾਬ ਦਾ ਰੌਂ ਆ ਵੀ ਅਸੀਂ ਟੇਬਲ ਦੇ ਉੱਤੇ ਬਹਿ ਕੇ ਤੁਹਾਡੇ ਤੋਂ ਲੈਣਾ ਵਾ। ਤੇ ਪਰ ਜੇ ਨਾ ਟਲੇ ਤੇ ਫੇਰ ਸਿਰਫ ਰੱਖੇ ਆ ਪੰਜਾਬ ਨੇ ਹਥਿਆਰ ਤੇ ਚਲਾਉਣਾ ਨਹੀਂ ਕਿ ਭੁੱਲੇ। ਤੇ ਅਸੀਂ ਬੈਠੇ ਉਸੇ ਉਡੀਕ ਦੀ ਵੀ ਕਦੋਂ ਤੁਸੀਂ ਗਲਤੀ ਕਰੋ ਤੇ ਦੁਬਾਰੇ ਮੌਕਾ ਦਿਓ। ਤੇ ਫਿਰ ਜੋ ਕਿ ਤੁਸੀਂ ਪਾਪ ਪਹਿਲੋਂ ਵੀ ਪੰਜਾਬ ਦੇ ਵਿੱਚ ਜੋ ਕੀਤੇ ਆ ਤੇ ਉਹ ਜਿਹੜੇ ਹੁਣ ਤੁਸੀਂ ਕਰ ਰਹੇ ਆ ਬੜੀ ਸਿਆਣਪ ਨਾਲ ਵੀ ਅੱਖਾਂ 'ਚ ਘੱਟਾ ਪਾ ਕੇ, ਤੇ ਉਹ ਤੁਹਾਡੇ ਸਾਹਮਣੇ ਆਉਣ ਤੇ ਜਿਹੜਾ ਜਿਹੜੀ ਨਵੀਂ ਪੀੜ੍ਹੀ ਆ ਵੀ ਉਹਨਾਂ ਨੂੰ ਵੀ ਦਿਖੇ ਵੀ ਇਹ ਇੱਕ ਸਮੇਂ ਦੀ ਕੋਈ ਇਹਨਾਂ ਦੀ ਕੋਈ ਗਲਤੀ ਨਹੀਂ, ਜਾਂ ਇਹ ਨਹੀਂ ਵੀ ਕਿਸੇ ਇੱਕ ਪਾਰਟੀ ਨੇ ਕੀਤਾ, ਵੀ ਇਹ ਜਿਹੜੀ ਇੱਥੋਂ ਦੀ ਹਿੰਦ ਗੌਰਮੈਂਟ ਆ ਇਹਨਾਂ ਦਾ ਪੰਜਾਬ ਵਾਸਤੇ ਵਤੀਰਾ ਹੀ ਇਹੋ ਆ ਵੀ ਇਹ ਕੋਈ ਇੱਕ ਪਾਰਟੀ ਦਾ ਨਹੀਂ, ਇਹ ਇੱਕ ਨਜ਼ਰੀਆ ਵਾ ਦਿੱਲੀ ਦਾ ਪੰਜਾਬ ਦੇ ਨਾਲ ਵੀ ਡੀਲ ਕਰਨ ਦਾ। ਵੀ ਇਹਨਾਂ ਨੂੰ ਵੀ ਕਰਨਾ ਡੀਲ ਛਿੱਤਰ ਦੇ ਨਾਲ ਤੇ ਡਾਂਗ ਦੇ ਨਾਲ, ਤੇ ਫਿਰ ਛਿੱਤਰ ਦਾ ਜਵਾਬ ਤੇ ਸਾਨੂੰ ਬੜੇ ਤਰੀਕੇ ਨਾਲ ਦੇਣਾ ਆਉਂਦਾ ਵਾ। ਪੰਜਾਬ ਗੌਰਮੈਂਟ ਤੇ ਦਿੱਲੀ ਗੌਰਮੈਂਟ ਸਮਝ ਜੇ, ਨਹੀਂ ਤੇ ਫਿਰ ਆਪਣਾ ਬੰਦੋਬਸਤ ਕਰੇ। ਇੱਧਰ ਖਾਲਸੇ ਤਿਆਰ ਆ, ਤੁਸੀਂ ਆਪਣੀ ਕਰੋ ਤਿਆਰੀ। ਇੱਦਾਂ ਨਹੀਂ ਇਹਨਾਂ ਨੂੰ ਕਾਮਯਾਬ ਹੋਣ ਦਿੰਦੇ ਇਹਨਾਂ ਦੀਆਂ ਚਾਲਾਂ ਨੂੰ। ਸਾਰੇ ਤਗੜੇ ਹੋ ਕੇ ਇੱਕ ਥਾਂ ਸੰਗਠਿਤ ਹੋ ਤੇ ਮਹਾਰਾਜ ਚੜ੍ਹਦੀ ਕਲਾ ਕਰੂਗਾ। ਤੇ ਇਹ ਪੰਜਾਬ ਦੇ ਪਰਖ ਦੀ ਘੜੀ ਆ। ਤੇ ਇੱਥੇ ਆਪਣੇ ਮਨ ਮੁਟਾਵ ਸਾਰੇ ਮਿਟਾ ਕੇ ਆਪਣੇ ਜਿਹੜੇ ਵਖਰੇਵੇਂ ਆ, ਜਿਹੜੀਆਂ ਵਿਚਾਰਧਾਰਾ ਦੇ ਜਾਂ ਹੋਰ ਕੋਈ ਵੀ ਆ, ਇਹਨਾਂ ਸਾਰਿਆਂ ਨੂੰ ਸਾਈਡ ਲਾਈਨ ਕਰਕੇ ਤੇ ਸਾਰੀਆਂ ਪਾਰਟੀਆਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਇੱਕ ਥਾਂ ਹੋਣਾ ਚਾਹੀਦਾ ਵਾ ਤੇ ਆ ਮੋਰਚੇ ਦਾ ਸਾਥ ਦੇਣਾ ਚਾਹੀਦਾ ਵਾ। ਜਿਹੜੇ ਵੀ ਲੀਡਰ ਹੈ ਮੋਰਚੇ ਦੇ ਵਿੱਚ ਅੱਗੇ ਹੋ ਕੇ ਕੋਈ ਵੀ ਆਪਣੀ ਭੂਮਿਕਾ ਨਿਭਾ ਰਹੇ ਆ, ਉਹਨਾਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।